ਇਹਦਾ ਕੀ ਕਸੂਰ ਸੀ ਪਰਮਿੰਦਰ ਝੋਟੇ ਦਾ? ਨਸ਼ਿਆਂ ਦੇ ਖਿਲਾਫ ਲੜਦਾ ਸੀ ਮਾਨਸੇ ਵਾਲਾ, ਤਾਂ ਅੰਦਰ ਦਿੱਤਾ। ਸ਼ਰਮ ਨਹੀਂ ਆਈ ਤੁਹਾਨੂੰ? ਤੁਸੀਂ ਨਸ਼ੇ ਤਾਂ ਰੋਕ ਨਹੀਂ ਸਕਦੇ, ਨਸ਼ਿਆਂ ਦੇ ਜਿਹੜਾ ਇਸ ਵੇਲੇ ਮਾਫੀਆ ਉਹਨੂੰ ਤੁਸੀਂ ਫੜ ਨਹੀਂ ਸਕਦੇ। ਪਿੰਡਾਂ ਦੇ ਵਿੱਚ ਚਿੱਟੇ ਦੇ ਓਵਰਡੋਜ਼ ਨਾਲ ਮੀਤ ਹੇਅਰ ਦੇ ਕੁਰੜ ਪਿੰਡ ਵਿੱਚ ਬੱਚੇ ਮਰ ਗਏ। ਆਪਣੇ ਮੰਤਰੀ ਪਿੰਡ 'ਚ ਨਸ਼ਾ ਰੋਕ ਨਹੀਂ ਸਕਦਾ, ਜਿਹੜਾ ਰੋਕਦਾ ਉਸ ਝੋਟੇ ਨੂੰ ਫੜ ਕੇ ਇਹਨਾਂ ਨੇ ਜੇਲ੍ਹ ਸੁੱਟਤਾ। ਮੈਂ ਉਹਦੇ ਮੋਰਚੇ ਵਿੱਚ ਵੀ ਗਿਆ ਮੇਰੇ ਵੀਰੋ। ਆਹ ਕੋਟ ਦੁੰਨੇ ਆਹ ਜਿਹੜਾ ਭਾਨਾ ਏਜੰਟਾਂ ਦੇ ਖਿਲਾਫ ਲੜਾਈ ਦਾ, ਏਜੰਟ ਚੰਗੇ ਵੀ ਨੇ, ਮਾੜੇ ਵੀ ਨੇ, ਉਹ ਲੜਦਾ ਵਾ ਤੇ ਉਹਨੂੰ ਚੱਕ ਕੇ ਠੋਕ ਦਿੱਤਾ। ਆ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਦਾ ਪ੍ਰਚਾਰ ਕਰਦਾ ਔਰ ਸਾਨੂੰ ਧਰਮ ਨਾਲ ਜੋੜਦਾ, ਨਸ਼ੇ ਦਾ ਦੇ ਖਿਲਾਫ ਪ੍ਰਚਾਰ ਕਰਦਾ, ਉਹਨੂੰ ਚੱਕ ਕੇ ਡਿਬਰੂਗੜ੍ਹ ਦੀ ਜੇਲ੍ਹ ਮਾਰਿਆ ਮੇਰੇ ਵੀਰੋ। ਆ ਤੁਹਾਡੇ ਸਾਹਮਣੇ Khaira ਖੜਾ ਵਾ। ਤੁਹਾਨੂੰ ਲੱਗਦਾ ਮੈਂ ਡਰੱਗ ਮਾਫੀਆ ਵਾਂ? ਮੈਂ ਇੱਕ ਚੰਗੇ ਪਰਿਵਾਰ 'ਚ ਪੈਦਾ ਹੋਇਆ, ਚੰਗੀ ਵਿੱਦਿਆ ਹਾਸਲ ਕੀਤੀ, ਚੰਗੇ ਸੰਸਕਾਰ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਦੋ ਵਾਰ ਇਸ ਪੰਜਾਬ ਦੇ ਵਿੱਦਿਆ ਮੰਤਰੀ ਰਹੇ ਤੇ ਭਗਵੰਤ ਮਾਨ ਨੇ ਮੈਨੂੰ ਐਨਡੀਪੀਐਸ ਡਰੱਗਸ ਦੇ ਕੇਸ ਵਿੱਚ ਅੰਦਰ ਕੀਤਾ। ਸਭ ਕੁਝ ਜਾਣਦਿਆਂ ਹੋਇਆ ਕਿ ਮੈਂ ਬੇਗੁਨਾਹ ਵਾਂ। ਇਹ ਤਾਂ ਵਾਹਿਗੁਰੂ ਬਹੁਤ ਬੇਅੰਤ ਹੈ, ਮੈਂ ਤਾਂ ਚਾਰ ਮਹੀਨੇ ਚ ਆ ਗਿਆ, ਇਹ ਤਾਂ ਪੰਜ ਛੇ ਸਾਲ ਵਾਸਤੇ ਮੈਨੂੰ ਅੰਦਰ ਸੁੱਟਿਆ ਸੀ ਇਹਨਾਂ ਨੇ। ਐਡੇ ਭੈੜੇ ਨੇ ਮੇਰੇ ਵੀਰੋ। ਔਰ ਵਾਹਿਗੁਰੂ ਮੈਂ ਕਹਿਣਾ ਫਿਰ ਬਹੁਤ ਬੇਅੰਤ ਹੈ। ਮੈਂ ਜਦੋਂ ਜੇਲ੍ਹ ਤੋਂ ਬਾਹਰ ਆਇਆ, ਮੈਨੂੰ ਅਖਬਾਰਾਂ ਨੇ ਪੁੱਛਿਆ ਕਿ ਤੁਹਾਡੇ ਨਾਲ ਬੜੀ ਜ਼ਿਆਦਤੀ ਹੋਈ ਆ। ਮੈਂ ਕਿਹਾ ਕੋਈ ਗੱਲ ਨਹੀਂ ਗੀ, ਇਹ ਸਮੇਂ ਬਦਲਦੇ ਰਹਿੰਦੇ ਹੁੰਦੇ ਨੇ, ਜਿਹੜਾ ਜੋ ਬੀਜੂਗਾ ਉਹੀ ਵੱਢੂਗਾ ਮੇਰੇ ਵੀਰ। ਆ ਕੇਜਰੀਵਾਲ ਪਿਆ ਹੁਣ ਰੋਂਦਾ ਫਿਰਦਾ, ਰੋਂਦਾ, ਮੇਰੀ ਸ਼ੂਗਰ ਵੱਧ ਗਈ ਹੈ, ਮੇਰੇ ਕੋ ਬਚਾਓ, ਮੇਰੇ ਕੋ ਇਨਸੂਲਿਨ ਨਹੀਂ ਮਿਲ ਰਹੀ। ਈਡੀ ਦੀ ਅਦਾਲਤ ਨੇ ਸਰਕਾਰੀ ਵਕੀਲ ਨੂੰ ਬੁਲਾ ਕੇ ਪੁੱਛਿਆ ਇਹ ਕੀ ਕਹਿੰਦਾ ਵਾ? ਉਹ ਕਹਿੰਦੇ ਜੀ ਇਹਦੀ ਸ਼ੂਗਰ ਤਾਂ ਵਧਣੀ ਹੈ, ਇਹ ਰੋਜ਼ ਅੰਦਰ ਅੰਬ ਬੜੇ ਚੂਪਦਾ ਜੇਲ੍ਹ 'ਚ ਬੈਠਾ। ਡਰਪੋਕ ਬੰਦੇ, ਕਾਇਰ ਬੰਦੇ। ਆ ਭਗਵੰਤ ਮਾਨ ਨੇ ਆਪਣੇ ਬੱਚਿਆਂ, ਆਪਣੇ ਮਾਂ ਦੇ ਉੱਤੇ ਸਹੁੰ ਹੱਥ ਤੇ ਰੱਖ ਕੇ ਕੀ ਕੀ ਸਹੁੰ ਖਾਧੀ ਸੀ ਬਰਨਾਲੇ 'ਚ ਕਿ ਅੱਜ ਤੋਂ ਬਾਅਦ ਮੈਂ ਸ਼ਰਾਬ ਨਹੀਂ ਪੀਊਂਗਾ। ਉਹ ਯਾਰ, ਉਹ ਜਿਹੜਾ ਚੀਫ ਮਿਨਿਸਟਰ ਆਪਣੀ ਮਾਂ ਦੀ ਸਹੁੰ ਤੋੜ ਸਕਦਾ, ਉਹ ਤੁਹਾਡਾ ਕਿੱਥੋਂ ਹੋ ਸਕਦਾ? ਉਹਦੀ ਲੜਕੀ ਸੀਰਤ ਮਾਨ ਜਿੱਦਣਾ ਹੁਣ ਸ਼ਾਦੀ ਕਰਾਈ ਇਸ ਨੇ ਦੂਸਰੀ, ਉਹਨੇ ਆਣ ਕੇ ਲੋਕਾਂ ਨੂੰ ਅਪੀਲ ਕੀਤੀ ਕਿ ਇਹ ਜੇ ਸਾਡਾ ਨਹੀਂ ਬਣਿਆ, ਮੇਰੇ ਭਰਾ ਦਾ ਨਹੀਂ ਬਣਿਆ, ਮੇਰੀ ਮਾਂ ਦਾ ਨਹੀਂ ਬਣਿਆ, ਔਰ ਸ਼ਰਾਬ ਪੀ ਕੇ ਮੇਰੀ ਮਾਂ ਨੂੰ ਕੁੱਟਦਾ ਸੀ, ਇਹ ਪੰਜਾਬ ਦੇ ਲੋਕੋ ਤੁਹਾਡਾ ਕੀ ਬਣੇਗਾ? ਕੋਈ ਉਹਨਾਂ ਦੀ ਉਹਨਾਂ ਦੀ ਦੁਹਾਈ ਸੁਣ ਲਓ। ਆ ਉਹਨਾਂ ਜਿਹੜੀ ਝੂਠੀ ਸਹੁੰ ਚੱਕੀ ਆ, ਅਮਰਿੰਦਰ ਨੂੰ ਤਾਂ ਬੜੀਆਂ ਗਾਲਾਂ ਕੱਢਦੇ ਸੀਗੇ, ਗੁਟਕਾ ਸਾਹਿਬ ਦੀ ਸਹੁੰ ਝੂਠੀ ਖਾ ਲਈ। ਮਾਂ ਵੀ ਗੁਟਕਾ ਹੀ ਆ ਮੇਰੇ ਵੀਰੋ। ਜਿਹੜਾ ਬੰਦਾ ਮਾਂ ਦੀ ਕਦਰ ਨਹੀਂ ਕਰਦਾ, ਪਿਓ ਦੀ ਕਦਰ ਨਹੀਂ ਕਰਦਾ, ਉਹਦੇ ਗੁਰਦੁਆਰੇ ਜਾਣ ਦਾ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਮੈਂ ਤੁਹਾਨੂੰ ਇੱਕ ਬੇਨਤੀਆਂ ਕਰਨ ਆਇਆ ਕਿ ਸਾਰੇ ਤਕੜੇ ਹੋ ਕੇ ਸੱਚ ਦਾ ਸਾਥ ਦਈਏ, ਚੰਗੇ ਬੰਦੇ ਭੇਜੋ, ਐਮਐਲਏ ਵੀ ਚੰਗੇ ਚੁਣੋ। ਆਹ ਤੁਹਾਡਾ ਕੀ ਆ, ਚੀਮਾ ਹਰਪਾਲ ਹੈ, ਹਾਂ, ਹਰਪਾਲ ਚੀਮਾ ਤੁਹਾਡਾ ਇਹ ਇਹ ਮੰਤਰੀ ਹੈ, ਇਹ ਸੰਤਰੀ ਨਾਲੋਂ ਵੀ ਭੈੜਾ ਵਾ। ਆਹ ਸੜਕਾਂ ਸਾਰੀਆਂ ਟੁੱਟੀਆਂ ਪਈਆਂ। ਆ ਫਲੇੜੇ ਤੋਂ ਅਸੀਂ ਆਏ ਆ, ਕੱਚੀਆਂ, ਬੁਰੀ ਹਾਲਤ। ਦਿੜਬੇ ਦਾ ਹਸਪਤਾਲ ਦਿਖਾਤਾ। ਆ ਤੁਹਾਡੇ ਬਗਰੌਲ ਦਾ ਪੁਲ ਜਿਹੜਾ ਕਦੀ ਹੈ ਹੀ ਨਹੀਂ ਸੀਗਾ, ਆ ਝੂਠ ਬੋਲੀ ਜਾਂਦਾ ਭਗਵੰਤ ਮਾਨ ਕਿ ਬਗਰੌਲ ਦਾ ਪੁਲ ਕਰੋੜ ਵਾਲਾ ਮੈਂ ਛੇ ਲੱਖ ਚ ਬਣਾਤਾ। ਉਹ ਮੈਨੂੰ ਪਿੰਡ ਵਾਲੇ ਲੈ ਕੇ ਗਏ, ਪੁਲ ਹੀ ਹੈ ਨਹੀਂ ਉੱਥੇ। ਉਹ ਉਦਾਂ ਹੀ ਝੂਠ ਬੋਲੀ ਜਾਂਦੇ ਨੇ ਸਾਰੇ। ਆ ਚੀਮੇ ਦੀ ਤਾਂ ਵਾਰੀ ਆਉਣੀ ਆਉਣੀ ਆ, ਸੁਣ ਲਓ। ਆ ਜਿਹੜਾ ਸ਼ਰਾਬ ਦਾ ਘੁਟਾਲਾ ਨਾ, ਇਹ ਦਿੱਲੀ ਦਾ ਤੇ ਪੰਜਾਬ ਦਾ ਸੇਮ ਆ। ਜਿਹੜੇ ਕੰਪਨੀਆਂ ਵਾਲਿਆਂ ਨੂੰ ਕੰਮ ਦਿੱਤਾ ਦਿੱਲੀ, ਉਹੀ ਕੰਮ ਦਿੱਤਾ ਪੰਜਾਬ 'ਚ। ਜਿੰਨਾ ਕਮਿਸ਼ਨ ਦਿੱਲੀ 'ਚ ਦਿੱਤਾ, ਉਹੀ ਕਮਿਸ਼ਨ ਦਿੱਤਾ ਪੰਜਾਬ 'ਚ। ਜਿਹੜੇ ਵੱਡੇ ਵਪਾਰੀ ਵਾੜੇ ਅੰਦਰ ਇਹਨਾਂ ਦੀ ਮਰਜ਼ੀ ਨਾਲ, ਉਹੀ ਵਪਾਰੀ ਪੰਜਾਬ 'ਚ। ਔਰ ਸੀਬੀਆਈ ਦੀ ਜਾਂਚ ਅਫਸਰਾਂ ਤੋਂ ਬਿਆਨ ਲੈ ਕੇ ਜਾ ਚੁੱਕੀ ਆ। ਇਹ ਥੋੜੇ ਦਿਨਾਂ ਦੀ ਗੱਲ ਹੈ, ਜਿੱਦਣ ਸੀਬੀਆਈ ਦੀ ਪੰਜਾਬ ਸ਼ਰਾਬ ਘੁਟਾਲੇ ਦੀ ਜਾਂਚ ਕਰੇਗੀ, ਸਭ ਤੋਂ ਪਹਿਲੀ ਬਲੀ ਇਸ ਕੇਜਰੀਵਾਲ ਦੇ ਬੱਚੇ ਦੀ, ਚੀਮੇ ਦੀ। ਕੇਜਰੀਵਾਲ ਜਿਹੋ ਜੀ ਕੋਕੋ, ਜਿਹੋ ਜੀ ਕੋਕੋ, ਉਹੋ ਜੀ ਕੋਕੋ ਦੇ ਬੱਚੇ। ਇਹ ਅੰਦਰ ਜਾਊਗਾ, ਮੇਰੇ ਤੋਂ ਲਿਖਾ ਲਓ ਇੱਥੇ। ਇੱਕ ਵਾਰ ਜ਼ੋਰਦਾਰ ਪਹਿਲਾਂ ਤਾੜੀ ਮਾਰੋ ਅੰਦਰ ਜਾਣ ਤੇ ਇਹਦੇ। ਇਹ ਖੁਸ਼ੀ ਮਨਾਉਂਦੇ ਨੇ ਨਾ, ਇਹ ਖੁਸ਼ੀ ਮਨਾਉਂਦੇ ਕਿ Khaira ਅੰਦਰ ਦੇਤਾ ਵਾ। ਮੇਰੇ ਕਮਰੇ ਦੇ ਅੰਦਰ ਭਰਾਓ, ਜੇਲ੍ਹਾਂ ਵਿੱਚ ਬਾਹਰਲੇ ਪਾਸੇ ਸੀਸੀਟੀਵੀ ਲੱਗੇ ਹੁੰਦੇ ਆ ਬਾਹਰ ਹਾਤਿਆਂ ਹੁੱਤਿਆਂ 'ਚ। ਭਗਵੰਤ ਨੇ ਮੇਰੇ ਕਮਰੇ ਦੇ ਅੰਦਰ ਲਵਾਇਆ ਕਿ ਖੈਰੇ ਦਾ ਅਸੀਂ ਦੇਖਾਂਗੇ, ਇਹ ਭੁੰਜੇ ਪਿਆਜ਼ ਸਵਾਦ ਲਈਏ। ਕੇਜਰੀਵਾਲ ਨੂੰ ਵੀ ਕਲਿੱਪ ਭੇਜਦੇ ਹੋਣੇ, ਕੋਈ ਨਹੀਂ ਪੁੱਤ, ਸਮਾਂ ਬਹੁਤ ਬਲਵਾਨ ਆ, ਇਹ ਸੱਤਾ ਕਿਸੇ ਕੋਲ ਨਹੀਂ ਰਹਿੰਦੀ। ਜਿੱਦਣ ਪ੍ਰਮਾਤਮਾ ਅਕਾਲ ਪੁਰਖ ਨੇ ਸਾਡੇ ਖੇਮੇ ਵਿੱਚ ਸੱਤਾ ਭੇਜੀ, ਮੈਂ ਬਦਲਾਖੋਰੀ ਨਹੀਂ ਕਰੂੰਗਾ, ਪਰ ਕਰੂੰਗਾ ਇਨਸਾਫ ਜ਼ਰੂਰ, ਕਿਉਂਕਿ ਮੇਰੇ ਖਿਲਾਫ ਬਹੁਤ ਅਨਿਆਏ, ਝੂਠੇ ਗਵਾਹੀਆਂ, ਝੂਠੀਆਂ ਰਿਕਵਰੀਆਂ, ਝੂਠੇ ਬਿਆਨ। ਮੈਂ ਤਾਂ ਸੱਚ ਬਿਆਨ ਕਰਾਉਣਾ ਵਾ ਤੇ ਸੱਚ ਵਿੱਚ ਸਾਰੇ ਫੜੇ ਜਾਣਗੇ। ਉਹ ਕਿਹੜਾ ਗਾਣਾ ਵਾ? ਸਾਰੇ ਫੜੇ ਜਾਣਗੇ, ਸਾਰੇ ਫੜੇ ਜਾਣਗੇ, ਛੱਡਣਾ ਨਹੀਂ ਕੋਈ ਵੀ। ਮੇਰੀ ਦੇਰ ਹੋ ਸਕਦੀ ਉਸ ਦੀ ਅਦਾਲਤ ਵਿੱਚ, ਅੰਧੇਰ ਨਹੀਂ ਹੋਣ ਦਿਆਂਗੇ। ਇਹਨਾਂ ਨੇ ਜਿਹੜਾ ਹੱਥ ਪਾਇਆ ਨਾ ਪੰਜਾਬ ਦੇ ਲੋਕਾਂ ਨੂੰ, ਐਨਐਸਏ ਲਾਈ ਆ, moosewala ਦਾ ਪੁੱਤ ਮਾਰਿਆ, Khaira ਅੰਦਰ ਫੜ ਕੇ ਦਿੱਤਾ। ਅੱਜ ਉਨੱਤੀ ਤਰੀਕ ਦੱਸ ਰਿਹਾ ਮੈਨੂੰ ਦਵਿੰਦਰ ਦੁਬਾਰਾ ਦੁਬਾਰਾ, ਦੋ ਸਾਲ ਹੋ ਗਏ ਪੂਰੇ ਰਾਜ ਦੇ, ਸੜਕਾਂ ਨਹੀਂ ਬਣੀਆਂ, ਸੀਵਰੇਜ ਨਹੀਂ ਪਿਆ, ਭਰਤੀ ਨਹੀਂ ਹੋਇਆ। ਅਖੇ ਮੈਂ ਮੁੰਡੇ ਬੜੇ ਭਰਤੀ ਕਰਤੇ, ਮੁੰਡੇ ਬੜੇ ਭਰਤੀ ਕਰਤੇ। ਉਹ ਕਾਨੂੰਨ ਹੀ ਹੈ ਨਹੀਂ ਤੇਰਾ। ਸਾਡੀਆਂ ਨੌਕਰੀਆਂ ਦਾ ਹਰਿਆਣਾ, ਰਾਜਸਥਾਨ ਤੇ ਉਹ ਲੈ ਗਏ ਨੇ ਦਿੱਲੀ ਵਾਲੇ। ਜਦੋਂ ਮੈਂ ਕਹਿੰਦਾ ਕਾਨੂੰਨ ਬਣਾਓ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਹਿਮਾਚਲ ਵਿੱਚ ਮੇਰੇ ਵੀਰੋ ਕਾਨੂੰਨ ਆ, ਉਹ ਸ਼ਰਤਾਂ ਪੂਰੀਆਂ ਕਰਨ ਤੋਂ ਬਗੈਰ ਕੋਈ ਨੌਕਰੀ ਨਹੀਂ ਲੈ ਸਕਦਾ ਹਿਮਾਚਲ 'ਚ, ਕੋਈ ਜ਼ਿਮੀਂਦਾਰ ਜ਼ਮੀਨ ਨਹੀਂ ਖਰੀਦ ਸਕਦਾ, ਕੋਈ ਵੋਟਰ ਨਹੀਂ ਬਣ ਸਕਦਾ। ਜਦੋਂ ਮੈਂ ਕਾਨੂੰਨ ਕਹਿੰਦਾ, ਮੋਦੀ ਵੀ ਲੜਦਾ ਮੇਰੇ ਨਾਲ। ਪ੍ਰਾਈਮ ਮਿਨਿਸਟਰ ਬੋਲਿਆ, ਕਿ punjab का एक ਕਾਂਗਰਸੀ ਲੀਡਰ ਬਿਹਾਰੀਓਂ का ਬਹਿਸ਼ਕਾਰ ਕਰ ਰਿਹਾ ਹੈ ਬਿਹਾਰ ਵਿੱਚ ਜਾ ਕੇ। ਬਹਿਸ਼ਕਾਰ ਮਤਲਬ ਬਾਇਕਾਟ, ਮੈਂ ਕਦੀ ਵੀ ਨਹੀਂ ਕਿਹਾ। ਇਧਰੋਂ ਭਗਵੰਤ ਬੋਲਿਆ, ਉਹ ਖਹਿਰਾ ਸਾਹਿਬ, ਖਹਿਰਾ ਐਵੇਂ ਕਰੀ ਜਾਂਦਾ, ਸਾਡੇ ਬੱਚੇ ਵੀ ਵਿਦੇਸ਼ਾਂ ਜਾਂਦੇ ਨੇ, ਕੈਨੇਡਾ, ਅਮਰੀਕਾ। ਉਹ ਭਗਵੰਤ ਨਲਾਇਕਾ, ਜਿਹੜੇ ਬੰਦੇ ਕੈਨੇਡਾ ਜਾਂਦੇ ਆ ਉਹ ਐਵੇਂ ਚੱਲ ਜਾਂਦੇ ਆ? ਸ਼ਰਤਾਂ, ਉਹੀ ਸ਼ਰਤਾਂ ਮੈਂ ਕਹਿ ਰਿਹਾ। ਪਾਸਪੋਰਟ ਚਾਹੀਦਾ ਕੈਨੇਡਾ ਜਾਣ ਲਈ, ਵੀਜ਼ਾ ਚਾਹੀਦਾ, ਪੀਆਰ ਦੀ ਫਾਈਲ ਲੱਗਦੀ ਆ, ਤਿੰਨ ਚਾਰ ਸਾਲ ਲੱਗਦੇ ਨੇ, ਵੀਹ ਪੱਚੀ ਤੀਹ ਲੱਖ ਰੁਪਈਆ ਲੱਗਦਾ ਤਾਂ ਨਾਗਰਿਕ ਬਣਦਾ ਵਾ। ਇਹਨੂੰ ਇੰਨੀ ਗੱਲ ਨਹੀਂ ਸਮਝ ਆਈ। ਇਹੀ ਤਾਂ ਮੈਂ ਕਹਿ ਰਿਹਾ ਕਿ ਗੈਰ ਪੰਜਾਬੀ punjab ਵਿੱਚ ਆਓ, ਕੋਈ ਪ੍ਰੋਬਲਮ ਨਹੀਂ ਗੀ, ਪਰ ਸਾਨੂੰ ਪਤਾ ਤਾਂ ਹੋਵੇ ਕੌਣ ਕਿੱਥੇ ਬੈਠਾ, ਕੋਈ ਸ਼ਰਤਾਂ ਪੂਰੀਆਂ ਕੀਤੀਆਂ, ਕੋਈ ਪਤਾ ਨਹੀਂ ਕਿਸੇ ਨੂੰ। ਸਾਡੀ ਤਿੰਨ ਕਰੋੜ ਆਬਾਦੀ ਚੋਂ ਪਚੱਤਰ ਲੱਖ ਬਾਹਰ ਚਲੇ ਗਿਆ। ਜੇ ਇਸੇ ਸਪੀਡ ਨਾਲ ਆਪਾਂ ਬਾਹਰ ਜਾਂਦੇ ਰਹੇ ਤੇ ਗੈਰ ਪੰਜਾਬੀ punjab ਵਿੱਚ ਆਉਂਦੇ ਰਹੇ, ਪੰਦਰਾਂ ਵੀਹ ਸਾਲ ਠਹਿਰ ਜਾਓ, ਆ ਬਾਣੇ ਨਹੀਂ ਲੱਭਣੇ ਤੁਹਾਨੂੰ। ਆਪ ਇੱਕ ਵਾਰੀ ਬੈਠੇ ਘੁਮਾਈ ਇੱਧਰ ਨੂੰ, ਆ ਬਾਣੇ ਨਹੀਂ ਲੱਭਣੇ ਤੁਹਾਨੂੰ, ਦੱਸਤਾ ਮੈਂ। ਆਪਣਾ ਬਾਣਾ, ਆਪਣੀ ਜ਼ੁਬਾਨ, ਆਪਣੀ ਪਹਿਚਾਨ, ਆਪਣੀ ਪੱਗ ਬਚਾਉਣ ਵਾਸਤੇ ਇਹ ਕਾਨੂੰਨ ਬਣਾਉਣਾ। ਅੱਛਾ, ਇਹ ਨਹੀਂ ਬਣਾਉਣਗੇ, ਸਮਾਂ ਬਦਲ ਜਾਣਾ ਵਾ। ਮੈਂ ਤੁਹਾਨੂੰ ਯਕੀਨ ਦਵਾ ਕੇ ਚੱਲਿਆ ਕਿ ਇਹ ਜਿਹੜਾ ਕਾਨੂੰਨ ਮੈਂ ਕਹਿ ਰਿਹਾ ਗੈਰ ਪੰਜਾਬੀਆਂ ਦਾ, ਅਸੀਂ ਕੋਈ ਰੋਕਦੇ ਨਹੀਂਗੇ। ਦਿਹਾੜੀ ਕਰਨੀ ਆ, ਪੈਸੇ ਕਮਾਉਣੇ, ਜੀ ਸਦਕੇ ਆਓ। ਝੋਨੇ ਵਾਸਤੇ ਆਉਂਦੇ ਪੈਂਤੀ ਚਾਲੀ ਸਾਲ ਦੇ, ਉਹ ਆ ਕੇ ਪੈਸੇ ਕਮਾ ਕੇ ਚੱਲ ਜਾਂਦੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜਿਨ੍ਹਾਂ ਨੇ ਪੱਕੇ ਰਹਿਣਾ, ਸਾਡੀਆਂ ਨੌਕਰੀਆਂ ਲੈਣੀਆਂ, ਫਿਰ ਸਾਡਾ ਆਹ ਕਾਨੂੰਨ ਹੋਵੇਗਾ, ਉਹ ਸ਼ਰਤਾਂ ਪੂਰੀਆਂ ਕਰਕੇ। ਇਹ ਨਹੀਂ ਬਣਾਉਣਗੇ। ਮੇਰਾ ਤੁਹਾਡੇ ਨਾਲ ਵਾਅਦਾ ਕਿ ਜਿੱਦਣ congress ਦੀ ਗਵਰਨਮੈਂਟ ਬਣੇਗੀ, ਪਹਿਲਾ ਐਕਸ਼ਨ ਸਾਡਾ punjab ਦਾ ਹਿਮਾਚਲ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ, ਉੱਤਰਾਖੰਡ ਦੀ ਤਰਜ਼ ਤੇ ਅਸੀਂ ਇਹ ਕਾਨੂੰਨ ਬਣਾ ਕੇ ਆਪਣੇ punjab ਦੀ ਹੋਂਦ ਨੂੰ ਬਚਾਵਾਂਗੇ। ਇਸ ਕਰਕੇ ਇਹ ਜ਼ਰੂਰੀ। ਗਲਾ ਮੇਰਾ ਬਹਿ ਗਿਆ ਹੁਣ ਤੇ ਜ਼ੋਰ ਮੇਰਾ ਲੱਗ ਗਿਆ। ਤੁਹਾਡੇ ਨਗਰ ਵਿੱਚ ਕੰਬੋਹ ਭਾਈਚਾਰਾ ਬਹੁਤ। ਮੇਰੇ ਇਲਾਕੇ ਦੇ ਵਿੱਚ ਜਿੰਨੇ ਕੰਬੋਹ ਸਿੰਘ ਨੇ, ਸਾਡੇ ਪਿੰਡ ਨੇ ਖੱਸਣ, ਸ਼ਾਇਦ ਤੁਹਾਡੀ ਕੋਈ ਰਿਸ਼ਤੇਦਾਰੀ ਹੋਵੇ, ਜਾਂ ਸਾਡੇ ਮੰਡ ਦੇ ਅੰਦਰ ਕੰਬੋਹ ਬਹੁਤ ਬੈਠੇ ਨੇ, ਸਾਡੇ ਡੋਗਰਾਂਵਾਲ ਦੇ ਨੇੜੇ ਤੇੜੇ ਬਹੁਤ ਕੰਬੋਹ ਸਿੰਘ ਬੈਠੇ ਨੇ, ਸਾਡਾ ਧੰਮਾ ਬੂਟਾ ਇੱਕ ਬਹੁਤ ਵੱਡਾ ਪਿੰਡ ਆ ਕੰਬੋਆਂ ਦਾ ਕਪੂਰਥਲੇ, ਤੇ ਸੁਲਤਾਨਪੁਰ ਲੋਧੀ ਦਾ ਭਰਿਆ ਹੀ ਪਿਆ ਵਾ ਸਾਰਾ ਕੰਬੋਹ ਭਾਈਚਾਰੇ ਨਾਲ। ਅਸੀਂ ਐਮਐਲਏ ਮਿਨਿਸਟਰ ਵੀ ਸਾਡੇ ਕੰਬੋਹ ਬਣਦੇ ਨੇ। ਸਰਦਾਰ ਹਰਦਿਆਲ ਸਿੰਘ ਰਾਜਲਾ ਸਾਹਿਬ ਦੇ ਪਰਿਵਾਰ ਚੋਂ ਮੈਨੂੰ ਮਿਲੇ। ਇੱਕ ਨਾ ਮੈਨੂੰ ਅਮਰੀਕਾ, ਅਮਰੀਕਾ ਤੋਂ ਬਹੁਤ ਫੋਨ ਆਉਂਦਾ ਸੀ ਕਿ ਮੇਰੇ ਸਹੁਰੇ ਆ ਜੀ, ਕੋਈ ਉਹਨਾਂ ਚੋਂ ਹੈ ਜਿਨ੍ਹਾਂ ਦਾ ਪ੍ਰਾਹੁਣਾ ਅਮਰੀਕਾ ਦੇ ਵਿੱਚ, ਕੋਈ ਹੱਥ ਖੜਾ ਕਰੇ। ਮੈਨੂੰ ਬਹੁਤ ਫੋਨ ਆਏ ਕਿ ਸਾਡਾ, ਮੇਰੇ ਸਹੁਰੇ ਉਸ ਪਿੰਡ ਵਿੱਚ ਨੇ, ਕੋਈ ਤੁਹਾਡੇ ਪਿੰਡ ਦਾ ਜਿਹਦਾ ਜਵਾਈ ਅਮਰੀਕਾ ਨਿਊਯਾਰਕ ਵਿੱਚ ਰਹਿੰਦਾ, ਉਹਨਾਂ ਨੇ ਬੜੇ ਫੋਨ ਕੀਤੇ ਮੈਨੂੰ ਕਿ ਸਾਡਾ, ਅਸੀਂ ਤੁਹਾਡਾ ਸਾਥ ਦਿਆਂ। ਅਗਰ ਨਹੀਂ ਆ ਸਕੇ ਤਾਂ ਉਹਨਾਂ ਤੇ ਮੇਰਾ ਸੁਨੇਹਾ ਲਾ ਦੇਣਾ। ਪ੍ਰੀਤ, ਹਾਂ, ਉਹ ਸਾਰਿਆਂ ਨੂੰ ਮੇਰਾ ਸੁਨੇਹਾ ਲਾਉਣਾ। ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ।